ਕਹਿੰਦਾ ਮਿੱਤਰਾਂ ਦੇ ਚਾਦੇ ਚਾਦਰੇ ਤੇ ਪਾ ਦੇ ਮੋਰਨੀ, ਮੈਂ ਕਿਹੜਾ ਬੱਲੀਏ ਤੇਰਾ ਚੋਰ ਨੀ, ਬਣਾ ਦੇ ਮੈਨੂੰ ਉਡਣ ਵਾਲਾ ਪੈਲ ਪਾਉਣ ਵਾਲਾ ਮੋਰ ਨੀ।
ਚਾਦਰੇ ਤੇ ਪਾਦੇ ਮੋਰਨੀ
ਇਹ ਮੁੰਡਾ ਪੈਲ ਪਾਉਣ ਵਾਲਾ ਮੋਰ। ਇਹ ਮੁੰ- ਕਿਹੜੇ ਪਿੰਡ ਦੀ ਤੂੰ ਨਹੀਂ ਮੈਨੂੰ ਦੱਸ ਦੇ ਮੇਲਣੇ।
ਬੋਲ ਦੇ ਨੰਬਰ ਬੋਲ।
ਯਾਰੀ ਦੀ ਸਲਾਮੀ ਦਿੰਨਾ। ਕਿਉਂ ਜੀ?
ਠੀਕ ਹੈ
ਇਹ ਮਿੱਤਰਾਂ ਦੀ ਯਾਰੀ ਹੈ।
ਤਾੜੀ ਮਾਰ ਦੋ ਬਈ ਓਏ
ਰਾਜੂ ਬਾਈ ਵੱਲੋਂ ਸਨਮਾਨਿਤ ਕੀਤਾ ਗਿਆ ਮੇਰੇ ਛੋਟੇ ਵੀਰ ਨੂੰ।
ਠੀਕ ਆ
ਇਹਦੇ ਭਰਾਵਾ ਦੇਖ ਕੇ ਕੁੜਤੇ ਚਾਦਰੇ ਨੂੰ ਸਨਮਾਨਿਤ, ਮੇਰੀ ਸੱਤ ਵਾਰੀ ਸਲਾਮ ਮੇਰੀ। ਹਾਂਜੀ।
ਦੱਸ ਦੱਸ ਦੱਸ।
ਹੁਣੇ ਜਾਣਾ? ਹਲੇ ਦਾ ਪਤੰਦਰਾ ਸ਼ੇਰ ਨਾਲ ਪੂਣੀ ਵੀ ਨਹੀਂ ਕੱਤੀ। ਛੇਤੀ ਇਹ ਕਹਿ ਦੇਣਾ ਛੇਤੀ ਇਹ ਕਹਿ ਦੇਣਾ ਆ ਗਿਆ ਛੱਤੀਗੜ੍ਹ ਛੱਤੀਗੜ੍ਹ ਤਾਂ ਬਹੁਤ ਦੂਰ ਹੈ।
ਚੱਲ ਕੱਟ ਦੇ ਫਿਰ ਕੱਟ ਦੇ।
ਮੈਨੂੰ 5 ਸਾਲ ਹੋ ਗਏ ਜੀ।
ਪਹਿਲਾਂ ਪੜਿਆ ਵੀ ਹੈ ਤੇ ਕੜਿਆ ਵੀ ਹੈ।
ਇਧਰ ਹਾਂਜੀ। ਹਾਂਜੀ।
ਕਦੋਂ ਬਈ?
ਉਹ ਚੱਲ ਛੱਡ ਗੱਲ, ਉਹ ਸਾਡੀਆਂ ਮੁੰਡੇ ਖੁੰਡਿਆਂ ਦੀਆਂ ਗੱਲਾਂ ਉਹ ਸਾਡੀਆਂ ਮੁੰਡੇ ਖੁੰਡਿਆਂ ਦੀਆਂ, ਹੁਣ ਮੁੰਡੇ ਖੁੰਡੀਆਂ
ਉਹ ਗੱਲਾਂ ਉਹ ਬਾਅਦ ਦੀਆਂ ਗੱਲਾਂ ਹੀ ਸਾਡੀਆਂ ਨਾ
ਹਾਂ
ਕਿਉਂ ਜੀ? ਆਪਾਂ ਜੋ ਬੰਦੇ ਆ, ਬੰਦੇ ਤਾਂ ਆਪਾਂ ਬੰਦੇ ਹੀ ਆਂਗੇ, ਰੱਬ ਦੀਆਂ ਰੂਹਾਂ ਬਖਸ਼ੀਆਂ ਹੋਈਆਂ ਹਾਂਜੀ
ਇਧਰ ਆ ਗਏ ਦੇਖੀ ਮੈਕ ਦੋਨੇ ਚੱਲ ਰਹੇ हैं
ਇਹ ਬੰਦੇ ਉਹ ਨੇ ਜਿਨ੍ਹਾਂ ਦੀਆਂ ਵੀਡੀਓ ਦੋਨਾਂ ਦੀਆਂ ਮੇਲਿਆਂ ਵਿੱਚ
ਚਾਲੂ ਹੈ ਵੀਡੀਓ
ਕਰਾਂ ਸ਼ੁਰੂ
ਗਈਆਂ ਹੋਈਆਂ ਨੇ।
ਚਾਲੂ ਹੈ ਵੀਡੀਓ ਜੀ ਕਿਹੜੇ ਪਾਸੇ ਹੋਈ ਹੈ ਪੱਤਰਕਾਰ ਸਾਹਿਬ?
ਉਹ ਉਧਰ ਮੂੰਹ ਕਰ ਲਿਆ ਕਰ ਸੂਰਜ ਕਣੀ ਚੁੱਪ ਕਰਕੇ।
ਸੂਰਜ ਕੰਨੀ ਸੂਰਜ ਕੰਨੀ ਅੱਖਾਂ ਬੰਨ ਦੂ ਮੇਰੀਆਂ
ਚੱਲ ਕੁਛ ਨਹੀਂ ਹੁੰਦਾ। ਲਓ ਜੀ ਬਾਈ ਜੀ, ਕੀ ਹਾਲ ਚਾਲ ਨੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਖੜਿਆਂਗੇ ਜੀ ਫੂਲੇ ਵਾਲਾ ਬੱਕਰੀ ਮੇਲੇ ਦੇ ਵਿੱਚ ਤੇ ਤੁਹਾਨੂੰ ਬੱਕਰਾ ਦਿਖਾਉਣਾ ਜੀ ਵੱਡਾ ਸਾਰਾ।
ਚੌੜਾ ਜਿਹਾ ਕੰਮ ਖੜਾ ਵੀਰੇ ਹੱਥ ਬੰਨ ਕੀ ਬੇਨਤੀ ਹੈ
ਬਾਈ ਕੀ ਹਾਲ ਚਾਲ ਨੇ?
ਬਹੁਤ ਵਧੀਆ ਜੀ ਨੱਥਲ ਵਾਲੇ ਤੋਂ ਜੀ।
ਠੀਕ ਹੈ ਬਾਈ ਜੀ, ਕਿੱਥੋਂ ਆਏ ਹੋ? ਨੱਥਲ ਵਾਲੇ ਤੋਂ। ਇਹ ਕਿੱਥੇ ਪੈਂਦਾ ਹੈਗਾ?
ਫਰੀਦਕੋਟ ਜ਼ਿਲ੍ਹਾ ਜੀ।
ਫਰੀਦਕੋਟ ਜ਼ਿਲ੍ਹਾ। ਦੱਸ ਬਾਈ ਬੱਕਰੇ ਬਾਰੇ ਪਹਿਲਾਂ ਤਾਂ। ਬੱਕਰਾ ਬੜਾ ਟੌਪ ਦਾ ਹੈ ਨਾ ਯਾਰ। ਕਿੰਨੇ ਦੰਦ ਹੈਗਾ?
ਇਹ ਛੇ ਦੰਦ ਆ ਜੀ।
ਛੇ ਦੰਦ ਆ ਜੇ ਇਹਦਾ ਤਾਂ ਬੱਚਾ
ਹਾਂਜੀ
ਦੰਦ ਵੀ ਦਿਖਿਆ ਵੀਰ
ਹੀ ਆ ਬਾਈ ਦੇਖ ਲਓ, ਛੇ ਦੰਦ ਬੱਚਾ ਹੈਗਾ। ਬਸ ਬਸ ਸੰਤ ਰਹਿਣ ਦੇ।
ਦਿਖਾਉਣੇ
ਛੇ ਦੰਦ ਬੱਚਾ ਹੈਗਾ, ਇੱਕ ਨੰਬਰ ਕੁਆਲਿਟੀ ਹੈਗੀ। ਕਿੰਨੇ ਇੰਚ ਹੋਊਗਾ ਵੀਰੇ ਇਹ
ਇਹ ਮਿਣਿਆ ਨਹੀਂ ਵੈਸੇ, 44 ਇੰਚ ਹੋ ਗਿਆ ਹੋਊਗਾ ਜੀ ਹਾਂਜੀ
44 ਇੰਚ ਹੋ ਗਿਆ ਨਾ ਹਜੇ ਲੋ ਬਾਈ ਜੀ, ਦੇਖ ਸਕਦੇ ਹੋ। ਜਿਹੜਾ ਦਵਾ ਦੇ ਮਾੜਾ ਜਿਹਾ, ਫਿਰ ਆਪਾਂ ਉਸ ਤੋਂ ਬਾਅਦ ਪੁੱਛਦੇ ਹਾਂ ਗੱਲਬਾਤ। ਕਿਉਂ ਰਾਜੂ?
ਹਾਂਜੀ।
ਦੱਸ ਬੱਕਰੇ ਬਾਰੇ।
ਬੱਕਰਾ ਬਹੁਤ ਵਧੀਆ ਜੀ, ਮੇਰੇ ਇਹ ਸਾਰੇ ਮੇਲੇ 'ਚ ਹੀ ਪਸੰਦ ਆਇਆ।
ਅੱਛਾ।
ਉਰੀ ਆ ਜਾਓ ਜੀ, ਇੱਥੇ ਹੀ ਬਣੇ ਬਣਾਏ ਖੜ ਜਾਓ।
ਕੋਈ ਨਾ ਕੋਈ ਗੱਲ ਨੀ।
ਖਾੜਾ ਨਾ ਪੱਟੀ, ਆਪਾਂ ਹੱਥ ਬੰਨ ਕੇ ਬੇਨਤੀ ਹੈ ਇਹ ਉਹਦਾ ਕੰਮ ਹੈ ਬੱਕਰਾ ਦਿਖਾਉਣਾ ਪਿਛਾ ਨੂੰ ਹੋ ਜਾਓ ਦੂਰ ਦੂਰ ਆਈਏ।
ਲੋ ਬਾਈ ਜੀ ਦੇਖ ਸਕਦੇ ਹੋ 44 ਇੰਚ ਕਹਿ ਰਿਹਾ ਬਾਈ ਮੁਕਾਬਲੇ ਚ ਨਹੀਂ ਪਾਇਆ ਵੀਰੇ ਕਦੇ ਇਹ?
ਹਾਂਜੀ, ਪਾਇਆ ਤਿੰਨ ਵਜੇ ਅੱਜ ਨਹੀਂ ਪੈਣਾ ਜੀ ਅੱਠ ਦੰਦ
ਅੱਜ ਪਾਉਣਾਗਾ? ਅੱਜ ਨਹੀਂ ਪਾਉਣਾ ਹੈਗਾ ਕਿਉਂ ਅੱਜ ਕਾਹਤੋਂ ਨਹੀਂ ਪਾਉਣਾ
ਕੋਈ ਆਉਣ ਵਾਲੇ ਸਮੇਂ 'ਚ
ਅੱਠ ਦੰਦ ਪੂਰੇ ਨਹੀਂ ਜੀ
ਅੱਛਾ, ਅੱਠ ਦੰਦ ਪੂਰੇ ਤੇ ਪਾਉਂਗੇ ਨਾ।
ਹਾਂਜੀ
ਲਓ ਬਾਈ ਜੀ, ਅੱਠ ਦੰਦ ਪੂਰੇ ਤੇ ਪਾਉਣਗੇ ਬਾਈ। ਦੱਸੋ ਬਾਈ ਜੀ ਬੱਕਰੇ ਬਾਰੇ ਹੋਰ, ਕਿੰਨੀਆਂ ਕੁ ਰੱਖੀਆਂ ਹੋਈਆਂ ਬੱਕਰੀਆਂ ਘਰੇ ਆਪਣੇ ਕੋਲ ਪੱਚੀਆਂ ਬੱਕਰੀਆਂ, ਠੀਕ ਹੈ ਜੀ।
ਬੱਕਰੀਆਂ ਆਪਣੇ ਕੋਲੇ 25 ਬੱਕਰੀਆਂ ਨੇ ਜੀ
ਤੇ ਕਿੰਨਾ ਟਾਈਮ ਹੋ ਗਿਆ ਕੰਮ ਕਰਦੇ ਨੂੰ?
ਮੇਰੇ ਫਾਦਰ ਸਾਹਿਬ ਨੂੰ 14 15 ਸਾਲ ਹੋ ਗਏ ਜੀ ਹਾਂਜੀ ਮੈਨੂੰ ਤਾਂ ਚਾਰ ਕੁ ਸਾਲ ਹੀ ਹੋਏ ਜੀ।
14 15 ਸਾਲ ਆਪਾਂ ਇੱਧਰ ਕਦੋਂ ਤੋਂ? ਚਾਰ ਕੁ ਸਾਲ ਠੀਕ।
ਹਾਂਜੀ ਚਾਰ ਪੰਜ
ਇਸ ਤੋਂ ਪਹਿਲਾਂ ਫਿਰ ਕਿੱਥੇ ਸੀਗੇ?
ਪਹਿਲਾਂ ਬਸ ਵਾਰਾ ਫਿਰਦੀ ਜਿਹੜੀ ਕਰ ਲਈ
ਅਵਾਰਾ ਕਰਦੀ ਸੀ। ਠੀਕ ਆ, ਹੁਣ ਤਾਂ ਨਹੀਂ ਕਰਦੇ ਅਵਾਰਾ ਕਰਦੀ ਹੁਣ ਬੱਕਰੀਆਂ ਸਾਂਭਦੇ ਹੋਗੇ।
ਨਾ ਨਾ ਹੁਣ
ਠੀਕ ਹੈ ਜੀ। ਕਿੰਨੀ ਕੁ ਇਹਦੀ ਉਹ ਰੱਖਣੀ ਪੈਂਦੀ ਹੈ ਕਿ ਸਾਂਭ ਸੰਭਾਲ
ਸੰਭਾਲ ਤਾਂ ਹੁਣ ਕਹਿੰਦੇ ਹੀਰੇ ਦੀ ਰੱਖਣੀ ਪੈਂਦੀ ਆ
ਠੀਕ ਹੈ ਜੀ। ਖਵਾਉਣੇ ਕੀ ਆ ਉਹਨੂੰ?
ਗਵਾਉਣੇ ਬਸ ਕਣਕ, ਦੁੱਧ ਦੁੱਧ ਵੀ ਪੀਂਦਾ ਜੀ ਹਜੇ ਫੀਡ ਨਹੀਂ ਜੀ ਹਾਂਜੀ ਘਰ ਦੀ
ਠੀਕ ਹੈ ਜੀ। ਫੀਡ ਫੂਡ ਕੋਈ ਕੁਝ ਨਹੀਂ? ਠੀਕ ਹੈ ਜੀ। ਆਪਦੇ ਘਰ ਦੀ ਖੁਰਾਕ ਦੇਸੀ ਖੁਰਾਕ। ਠੀਕ ਆ, ਚਲੋ ਦੇਖ ਸਕਦੇ ਹੋ ਬਾਈ weight ਕਿੰਨਾ ਕੁ ਹੋਊਗਾ?
ਹਾਂ ਭਾਈ ਰਾਜੂ ਦੜਬਿਆ ਪੂਲੇ ਵਾਲੇ ਮੇਲੇ 'ਚ
ਵੇਟ
Weight ਦਾ ਹੋਊ ਕੁਆਂਟਲ ਤੋਂ ਪਾਰ?
ਹੈਂ?
ਦੇਖ ਲਓ ਜੀ ਹੁਣ।
ਕੁਆਂਟਲ ਤੋਂ ਪਾਰ ਹੋਊਗਾ ਯਾਰ, ਹੋਊਗਾ ਕੁਆਂਟਲ ਤੋਂ ਪਾਰ ਤਾਂ।
ਹੋਊਗਾ ਹੋਊਗਾ ਜੀ ਹਾਂਜੀ
44 ਇੰਚ ਕਹਿ ਰਹੇ ਨੇ ਬਾਈ।
ਹਾਂਜੀ ਹਾਂਜੀ ਬਾਕੀ ਮਿਲ ਲਾਂਗੇ ਜੀ।
ਠੀਕ ਹੈ ਜੀ। ਬੱਚੇ ਕਿੱਦਾਂ ਦੇ ਆਉਂਦੇ ਨੇ ਇਹਦੇ?
ਫਿਰ ਸ਼ਾਮ ਨੂੰ ਕਰਦੇ ਆ ਗੱਲ ਥੋੜਾ ਜਿਹਾ ਬਿਜ਼ੀ ਆ ਵੀਰੇ ਮੈਂ ਬਾਹਲਾ
ਬ- ਬ- ਬੱਚੇ ਜੱਡ ਬਲੈਕ ਹੁੰਦੇ ਜੀ।
ਜੈਡ ਬਲੈਕ ਆਉਂਦੇ ਨੇ ਆਪਦੇ ਵਰਗੇ ਹੈ ਨਾ।
ਹਾਂਜੀ। ਇੱਕ ਬੱਚਾ ਮੈਂ 7000 ਦਾ ਵੇਚਿਆ ਇੱਕ ਦਿਨ ਦਾ ਜੀ।
ਸੱਤ ਇੱਕ ਦਿਨ ਦਾ
ਹਾਂ ਦੇ ਦਾਂਗੇ ਮੇਮਣਾ
ਇੱਕ
ਬੱਚਾ
ਕੋਈ ਚੰਗਾ ਦੇ ਦਾਂਗੇ ਘਰੋਂ
ਦਿਨ ਦਾ ਜੀ।
7000 ਦਾ ਵਿੱਚ ਹੈਗਾ।
ਹਾਂਜੀ। ਮੱਥੇ ਸਟੱਡ ਫਾਰਮ ਚ ਆ, ਹੋਰ ਸਟੱਡ ਫਾਰਮ ਚ
ਅੱਛਾ।
ਪਿਛਾ ਨੂੰ ਹੋ ਜਾਓ ਜੀ ਵੀਡੀਓ ਬਣਾਉਣ ਵਾਲੇ ਪਿਛਾ ਨੂੰ ਹੋ ਜਾਓ
ਅੱਜ ਤੋਂ 10 ਕੁ ਦਿਨ ਪਹਿਲਾਂ ਹੀ।
ਠੀਕ ਆ।
ਮਾੜੇ ਜਿਹਾ ਖੁੱਲਾ ਕਰ ਲਓ ਖਾੜਾ ਬਾਈ ਬਣ ਕੇ ਬੱਕਰਾ ਤਾਂ ਦਿਖਣ ਦੋ ਅਗਲੇ ਦਾ।
ਤੇ ਬਾਈ ਜੀ ਦੇਖਦੇ ਇੱਕ ਦਿਨ ਦਾ ਬੱਚਾ 7000 ਦਾ ਵਿੱਚ ਹੈਗਾ।
ਬ- ਵਧੀਆ ਵੀਡੀਓ ਬਣੇ ਅਗਲੇ ਦੇ ਪਸ਼ੂ ਦੀ।
ਬੱਕਰਾ ਇੱਕ ਨੰਬਰ ਹੈਗਾ। ਹੋਰ ਸੁਣਾ ਰਾਜੂ ਫਿਰ ਆ ਜਾ।
ਬਹੁਤ ਵਧੀਆ ਜੀ ਕੈ ਇੰਚ ਦਾ ਬੱਕਰਾ ਬਾਈ ਛੋਟੇ ਭਾਈ?
44 ਇੰਚ ਦਾ ਬੱਕਰਾ।
44 ਇੰਚ ਦਾ ਜੀ।
44 ਇੰਚ ਦਾ ਲੰਬਾ ਵੀ ਬਹੁਤ ਹੈ ਬੱਕਰਾ ਤੇਰਾ।
ਹੂੰ।
ਤੇ ਬੱਕਰਾ ਸੋਹਣਾ ਵੀ ਬਹੁਤ ਹੈ। ਮੈਂ ਤਾਂ ਸਾਰੇ ਫਿਰ ਕੇ ਦੇਖ ਲਏ।
ਸਹੀ ਗੱਲ ਹੈਗੀ।
ਊਂ ਤਾਂ ਨਿਆਮੀ ਬੱਕਰੇ ਨਿਆਮ ਚ ਬਹੁਤ ਪਾਏ ਹੋਏ ਨੇ।
ਹੂੰ। ਹੂੰ।
ਕਿਉਂ ਮੈਂ ਵੀ ਕੋਈ ਰਿਜ਼ਲਟ ਦੇਖਿਆ ਬੱਕਰਾ ਇਹ ਵੀ ਚੰਗਾ ਹੈ।
ਠੀਕ।
ਚਲੋ ਨਿਆਮ ਚ ਨਹੀਂ ਪਾਇਆ ਬੰਦੇ ਨੇ ਨਾ ਪਾਵੇ।
ਨਹੀਂ ਨਹੀਂ ਕੋਈ ਗੱਲ ਨਹੀਂ।
ਇਹਨਾਂ ਦਾ ਰਿੰਗ ਨਹੀਂ ਤੀ ਨਿਆਮ ਵੱਡਿਆਂ ਦਾ ਅੱਠ ਦੰਦਾਂ ਦਾ।
ਪਹਿਲਾਂ ਜਿੱਤਿਆ ਵਾ ਵੀ ਇਹਨਾਂ ਨੂੰ।
ਹਾਂਜੀ ਹਾਂਜੀ ਪਹਿਲਾਂ ਹਾਂਜੀ ਹਾਂਜੀ।
ਪਹਿਲਾਂ ਹੀ ਜਿੱਤਿਆ ਹੋਇਆ ਲੌਂਗੋਵਾਲ ਮੇਲੇ ਤੇ।
ਪਹਿਲਾਂ ਕਿੱਥੇ ਜਿੱਤਿਆ ਵੇ?
ਫੂਲੇ ਵਾਲੇ ਤੋਂ ਪਹਿਲੇ ਨੰਬਰ ਤੇ ਆਇਆ ਜੀ ਤੇ
ਹਾਂ
ਠੀਕ ਹੈ ਜੀ।
ਲੌਂਗੋਵਾਲ ਤੋਂ ਦੂਜੇ ਨੰਬਰ ਤੇ।
ਹਾਂ ਹਾਂ ਮੈਂ ਉੱਥੇ ਹੀ ਸੀ
ਉਦੋਂ ਕਿੰਨੇ ਦੰਦ ਸੀਗਾ?
ਉਦੋਂ ਪਹਿਲਾਂ ਖੀਰਾ ਇੱਥੇ ਜਿੱਤਿਆ ਜੀ।
ਖੀਰਾ ਜਿੱਤਿਆ ਸੀਗਾ।
ਹਾਂਜੀ ਉਦੋਂ ਬਾਅਦ ਚਾਰ ਦੰਦ ਚ ਪਾਇਆ ਸੀਗਾ ਜੀ।
ਫੇਰ? ਠੀਕ ਹੈ ਜੀ।
ਦੋ ਦੰਦ ਚ ਵੀ ਪਹਿਲੇ ਨੰਬਰ।
ਉਥੇ ਫਸਟ ਆਇਆ ਸੀਗਾ।
ਹਾਂਜੀ।
ਠੀਕ ਹੈ ਬਾਈ ਜੀ।
ਸਰਟੀਫਿਕੇਟ ਆਪਣੇ ਕੋਲ ਹੈਗੇ ਜੀ।
42 ਇੰਚ ਦਾ ਹੋਣਾ ਬਾਈ।
ਹਾਂਜੀ 44 ਇੰਚ ਦਾ ਹੋਣਾ
44 ਇੰਚ ਰਾਜੂ 44 40 ਤੇ
ਅੱਛਾ ਜੀ।
44
4
ਹਾਂ ਜੀ ਹਾਂ ਸਮਝ ਗਿਆ ਮੈਂ।
ਹਾਂਜੀ।
44 ਇੰਚ ਦਾ ਬੱਕਰਾ ਬਾਈ।
ਇੰਨੀ ਕੁ ਤਾਂ ਮੈਂ ਸਮਝਦਾ ਚਾਹੇ
ਵੇਚਣਾ ਹੁਣ ਇਹ।
ਨਹੀਂ ਨਹੀਂ ਵੇਚਣਾ ਨਹੀਂ ਬਾਈ।
ਅਨਪੜ੍ਹੇ ਹਾਂ
ਕਿਉਂ ਨਹੀਂ ਵੇਚਣਾ?
ਨਹੀਂ ਜੀ।
ਘੋੜੇ ਵਾਂਗੂ ਪੈਰ ਚੱਕਦਾ ਬੱਕਰਾ। ਮੁੰਡੇ ਨਾਲ ਪੂਰਾ ਪਿਆਰ ਕਰਦਾ ਬੱਕਰਾ।
ਸਹੀ ਗੱਲ ਆ ਬਾਈ। ਬਾਈ ਕਹਿੰਦਾ ਵੇਚਣਾ ਨਹੀਂ ਹੈਗਾ।
ਕਿਹੜੇ ਪਿੰਡ ਦਾ ਐੜੀ ਤੂੰ?
ਨੱਥਣ ਵਾਲੇ ਤੋਂ ਜੀ।
ਨੱਥਣ ਵਾਲਾ ਕਿਹੜੇ ਜ਼ਿਲ੍ਹੇ 'ਚ ਹੈ?
ਨੱਥਲ ਵਾਲੇ ਦਾ।
ਹਾਂਜੀ ਇਹ ਸੌਰੀ ਸੌਰੀ
ਹੂੰ।
ਫਰੀਦਕੋਟ।
ਫਰੀਦਕੋਟ ਜ਼ਿਲ੍ਹਾ ਜੀ।
ਤਾਂ ਚੱਕ ਕੇ ਰੱਖ।
ਨਾ ਫਿਰੋਜ਼ਪੁਰ ਰੋਡ ਤੇ ਪਿੰਡ ਆਪਣਾ ਜੀ
ਅੱਛਾ ਜੀ। ਫਰੀਦਕੋਟ ਹੈ
ਫਿਰੋਜ਼ਪੁਰ ਰੋਡ ਤੇ
ਫਿਰੋਜ਼ਪੁਰ ਰੋਡ।
ਜ਼ਿਮੀਦਾਰਾਂ ਚ ਪੈਂਦੇ ਹੋ ਜੀ?
ਮੈਂ ਵੀ ਸਿੱਖਾਂ ਦਾ ਮੁੰਡਾ ਜੀ।
ਮਾਝੀ ਸਿੱਖਾਂ ਦਾ ਮੁੰਡਾ ਠੀਕ ਹੈ ਜੀ ਠੀਕ ਹੈ। ਧੰਨਵਾਦ ਜੀ ਬਹੁਤ ਬਹੁਤ ਤੇਰਾ ਸ਼ੁਕਰੀਆ।
ਚਲੋ ਠੀਕ ਹੈ ਬਾਈ ਜੀ।
ਤੇ ਬਾਈ ਹਣੇ ਬਣ ਗਈ ਵੀਡੀਓ ਤੇਰੀ ਹੁਣੇ ਜਾਣਾ ਹਲੇ ਦਾ ਪਤੰਦਰਾ ਸ਼ੇਰ ਨਾਲ ਪੂਣੀ ਵੀ ਨਹੀਂ ਕੱਤੀ।
ਹਾਂਜੀ ਹਾਂ ਚੱਲ ਚੱਲ ਦੱਸ ਹਾਂ। ਦੱਸ ਦੱਸ।
ਛੇਤੀ ਇਹ ਕਹਿ ਦੇਣਾ ਛੇਤੀ ਇਹ ਕਹਿ ਦੇਣਾ ਆ ਗਿਆ ਛੱਤੀਗੜ੍ਹ।
ਚੱਲ ਕੱਟ ਦੇ ਫਿਰ ਕੱਟ ਦੇ।
ਛੱਤੀਗੜ੍ਹ ਤਾਂ ਬਹੁਤ ਦੂਰ ਹੈ। ਬਾਈ ਜੀ ਬੱਕਰਾ ਤਾਂ ਤੂੰ ਹੁਣ ਮਾੜਾ ਜਿਹਾ ਇੱਧਰ ਨੂੰ ਬੰਨ੍ਹ ਦੇ।
ਹਾਂਜੀ। ਹਾਂ।
ਚਾਹੇ ਬੱਕਰੇ ਦੇ ਇੱਧਰਲੇ ਪਾਸੇ ਆ ਜਾ।
ਹਾਂ।
ਖੁੱਲ੍ਹਾ ਜਿਹਾ ਕਰ ਲੈ ਖਾੜਾ।
ਕੀ ਹੋ ਗਿਆ? ਕੁਸ਼ਤੀ ਤਾਂ ਨਹੀਂ ਕਰਨੀ ਕਿਤੇ? ਭੰਗੜਾ ਪਾਓ।
ਕੁਸ਼ਤੀ ਨਹੀਂ ਕਰਦੇ ਅਸੀਂ।
ਹਾਂ।
ਭੰਗੜਾ ਪਾਉਣ ਨੂੰ ਵੀ ਕੋਈ ਭੰਗੜਾ ਨਹੀਂ ਪਾਉਣਾ ਅਸੀਂ ਤਾਂ ਆਪਦਾ ਗੱਲਾਂ ਬਾਤਾਂ ਕਰਦੇ ਆ।
ਠੀਕ ਆ।
ਲੈ ਇੱਧਰ ਨੂੰ ਤੇਰੇ ਚਾਦਰੇ ਦੀ ਵੀਡੀਓ ਬਣਵਾਉਣੀ ਆ ਮੈਨੇ। ਲੈ ਬਾਈ ਸਮਾਰ ਕੇ ਬਾਈ ਦੇ ਚਾਦਰੇ ਦੀ ਤੇ ਡਿਜ਼ਾਈਨ ਦੀ ਵੀਡੀਓ ਬਣਾਓ।
ਹਾਂ।
ਕਿਉਂ ਜਿਹੜੀਆਂ ਗੱਲਾਂ ਬਾਤਾਂ ਨੇ ਇਹ
ਗੁੱਗੂ ਗਿੱਲ ਵਰਗਾ।
ਮੋਰਨੀ ਦਿਖਾ।
ਵੀਡੀਓ ਬਣਾਉਣ ਦੇ ਤਰੀਕੇ ਹੁੰਦੇ ਨੇ।
ਬਾਈ ਦੇਖ ਸਕਦੇ ਬਾਈ।
ਗੱਲਾਂ ਬਾਤਾਂ ਪੁੱਛਣ ਦੇ ਵੀ ਤਰੀਕੇ ਹੁੰਦੇ ਨੇ।
ਹਾਂਜੀ।
ਬਾਈ ਕਿੰਨਾ ਚਿਰ ਹੋ ਗਿਆ ਤੈਨੂੰ ਬੱਕਰੀਆਂ ਚਾਰਦੇ ਨੂੰ? ਹੁਣ ਤੇਰੀ ਰਿਜ਼ਲਟ ਮੈਂ ਲੈਣਾ
ਮੈਨੂੰ ਇਹ
ਹਾਂ।
ਮੈਨੂੰ 5 ਸਾਲ ਹੋ ਗਏ ਜੀ। ਇੱਧਰ।
ਪਹਿਲਾਂ ਪੜ੍ਹਿਆ ਵੀ ਐ ਤੇ ਕੜਿਆ ਵੀ ਐ
ਹਾਂਜੀ। ਹਾਂਜੀ।
ਤੇ ਸੜਿਆ ਵੀ ਐ।
ਨਹੀਂ ਠੀਕ ਹੈ ਸੜਿਆ ਕਾਹਤੋਂ ਬਾਈ?
ਉਹ ਚੱਲ ਛੱਡ ਗੱਲ। ਉਹ ਸਾਡੀਆਂ ਮੁੰਡੇ ਖੁੰਡਿਆਂ ਦੀਆਂ ਗੱਲਾਂ ਉਹ ਸਾਡੀਆਂ ਮੁੰਡੇ ਖੁੰਡਿਆਂ ਦੀਆਂ ਹੁਣ ਮੁੰਡੇ ਖੁੰਡੀਆਂ।
ਉਹ ਗੱਲਾਂ ਉਹ ਬਾਅਦ ਦੀਆਂ ਗੱਲਾਂ ਜੀ ਸਾਡੀਆਂ। ਨਾ
ਹਾਂ।
ਤੇ ਬਾਈ ਦਾ ਡਿਜ਼ਾਈਨ ਬਹੁਤ ਵਧੀਆ ਹੈ। ਬਹੁਤ ਵਧੀਆ ਅੱਜ ਭਰਾਵਾ ਮਿਲਦਾ ਨਹੀਂ।
ਹਾਂਜੀ ਜੀ।
ਦੇਖਣ ਨੂੰ ਪੁਰਾਣੇ ਜ਼ਮਾਨੇ ਦੇ ਬਜ਼ੁਰਗ ਖੜੇ ਨੇ ਕਿਉਂਕਿ ਊਂ ਤਾਂ ਬਹੁਤ ਪਾਉਂਦੇ ਨੇ ਚੁ- ਚਾਦਰੇ ਕੁੜਤੇ। ਬਹੁਤੇ ਬੁੜਿਆਂ ਨੂੰ ਹਜੇ ਸ਼ੌਂਕ ਹੈ। ਪਰ ਅੱਜ ਨਹੀਂ ਮੈਂ ਜਿਹੜੀ ਨਵੀਂ ਪੀੜ੍ਹੀ ਨੂੰ ਕਹਿਣਾ ਆਉਣ ਵਾਲੀ ਨੂੰ ਵੀ ਬਾਈ ਜਿੰਨੀ ਨਵੀਂ ਪੀੜ੍ਹੀ ਹੈ ਨਵੀਂ ਪੀੜ੍ਹੀ ਦੇ ਵਿੱਚੋਂ ਮੁੰਡਾ ਮੈਨੂੰ ਬਹੁਤ ਸੋਹਣਾ ਲੱਗਿਆ। ਕਾਲੇ ਕੁੜਤੇ ਚਾਦਰੇ ਵਾਲਾ ਤੇ ਇਹਦੇ ਆ ਥੱਲਿਓਂ ਬਣਾਓ ਜੀ ਵੀਡੀਓ ਚਾਦਰੇ ਦੀ ਸਮਾਰ ਕੇ।
ਬਣਾ ਦੇ
ਕਹਿੰਦਾ ਮਿੱਤਰਾਂ ਦੇ ਚਾਦੇ ਚਾਦਰੇ ਤੇ ਪਾ ਦੇ ਮੋਰਨੀ।
ਚਾਦਰੇ ਤੇ ਪਾਦੇ ਮੋਰਨੀ
ਮੈਂ ਕਿਹੜਾ ਬੱਲੀਏ ਤੇਰਾ ਚੋਰ ਨੀ ਬਣਾ ਦੇ ਮੈਨੂੰ ਉਡਣ ਵਾਲਾ ਪੈਲ ਪਾਉਣ ਵਾਲਾ ਮੋਰ ਨੀ ਇਹ ਮੁੰਡਾ ਪੈਲ ਪਾਉਣ ਵਾਲਾ ਮੋਰ। ਇਹ ਮੁੰਡੇ ਨੇ ਬਾਈ ਜਗਦੀਪ ਜੀ ਦੇ ਮੇਲੇ ਦੇ ਉੱਤੇ ਕਿਉਂਕਿ ਉੱਥੇ ਮੇਲਾ ਕਰਵਾਇਆ ਗਿਆ ਸੀ ਸ਼ੋਅ ਬੱਕਰੇ ਬੱਕਰੀਆਂ ਦੇ ਬਾਈ ਲੱਖੇ ਲਸਾੜੇ ਵਾਲੇ ਦਾ ਬੱਕਰਾ ਵੀ ਜਿੱਤਿਆ ਸੀ ਆਹ ਬੱਕਰਾ ਵੀ ਜਿੱਤਿਆ ਸੀ। ਇਹ ਬੰਦੇ ਨੇ ਮੇਰੇ ਨਾਲ ਭੰਗੜਾ ਪਾਇਆ ਰਾਤ ਨੂੰ।
ਹਾਂਜੀ
ਬਹੁਤ ਵਧੀਆ ਸ਼ਾਨਦਾਰ ਸਾਡਾ ਭੰਗੜਾ ਦੂਰ ਤੱਕ ਚੱਲਿਆ। ਗੱਲਾਂ ਬਾਤਾਂ ਵੀ ਆਈਆਂ ਫੋਨ ਵੀ ਆਏ ਲੋਕਾਂ ਦੇ ਵੀ ਬਾਈ ਉਹ ਰਾਜੂ ਕਿਹੜੇ ਪਿੰਡ ਦਾ ਮੁੰਡਾ ਸੀ ਜਿਹਦੇ ਕਾਲੇ ਕੱਪੜੇ ਤੇ ਤੇ ਕਾਲੇ ਕੱਪੜਿਆਂ ਵਾਲੇ ਬਾਈ ਦਾ ਸੀ ਨੰਬਰ ਲੈਣਾ ਸਾਰਿਆਂ ਨੇ।
ਠੀਕ ਹੈ
ਨੰਬਰ ਦੇ ਕੇ ਜਾਈ ਸਾਨੂੰ ਤੂੰ ਕਿਹੜੇ ਪਿੰਡ ਦੀ ਤੂੰ ਨਹੀਂ ਮੈਨੂੰ ਦੱਸ ਦੇ ਮੇਲਣ।
ਬੋਲ ਦੇ ਨੰਬਰ ਬੋਲ ਦੇ ਵੀਡੀਓ ਵਿੱਚ
ਹਾਂ
6248 26 ਬਾਈ 6248 26 ਬਾਈ ਪਿੰਡ ਨਥਲਾ ਜ਼ਿਲ੍ਹਾ ਫਰੀਦਕੋਟ।
ਦੁਬਾਰੇ ਫਿਰ ਬੋਲ ਦੇ। ਠੀਕ ਹੈ ਜੀ ਲਓ ਬਾਈ ਜੀ ਬੱਚੇ ਹੁੰਦੇ ਆਪਣੇ ਕੋਲ ਵੇਚਣ ਵਾਸਤੇ?
ਜ਼ਿਲ੍ਹਾ ਫਰੀਦਕੋਟ ਬਾਈ ਬਾਈ ਦਾ ਬਾਈ ਨੰਬਰ ਉਰੇ ਲਾ ਦਿਓ।
ਹਾਂਜੀ ਹਾਂਜੀ ਹਾਂਜੀ।
ਬਾਈ ਦੀ ਫੋਟੋ ਬੱਕਰੇ ਦੇ ਨਾਲ ਬਣਾ ਕੇ ਸਕਰੀਨ ਤੇ ਚਾੜ ਦਿਓ।
ਚੜ ਗਈ ਚੜ ਗਈ ਚੜ ਗਈ ਚੜ ਗਈ
ਆਪੋ ਆਪਦੇ ਚੈਨਲਾਂ ਤੇ। ਹਾਂਜੀ ਔਰਾਂ ਨੂੰ ਕਰ ਬਾਈ ਮਰ ਜਾ ਵੀਡੀਓ 'ਚ ਤੇਰੀ ਫੋਟੋ ਬਣਵਾ ਸਮਾਰ ਕੇ। ਆਪਾਂ ਦੋਏ ਭਾਈ ਮਸੇ ਹੀ ਇਕੱਠੇ ਹੋਏ ਆ।
ਹਾਂ।
ਅੱਜ ਬਹੁਤ ਚਿਰਾਂ ਦੇ ਵਿੱਚ। ਇਹ ਲਓ ਜੀ ਆਹ ਮੁੰਡੇ ਦੀ ਵੀਡੀਓ ਬਣਾ ਲਓ। ਖੁਸ਼ ਹੈ ਬਾਈ? ਚੱਲ ਬਾਈ ਮਰ ਜਾ ਵੀਡੀਓ 'ਚ ਤੇਰੀ ਫੋਟੋ ਬਣਵਾ ਸਮਾਰ ਕੇ। ਆਪਾਂ ਦੋਏ ਭਾਈ ਮਸੇ ਹੀ ਇਕੱਠੇ ਹੋਏ ਆ।
ਹਾਂ।
ਅੱਜ ਬਹੁਤ ਚਿਰਾਂ ਦੇ ਵਿੱਚ। ਇਹ ਲਓ ਜੀ ਆਹ ਮੁੰਡੇ ਦੀ ਵੀਡੀਓ ਬਣਾ ਲਓ। ਖੁਸ਼ ਹੈ ਬਾਈ? ਤੂੰ ਮੇਰਾ ਯਾਰ ਮਿੱਤਰ ਹੈ। ਜ਼ਿੰਦਗੀ 'ਚ ਪਤਾ ਨਹੀਂ ਮੈਂ ਮਰੂ ਪਤਾ ਨਹੀਂ ਕੌਣ ਮਰੂ ਪਤਾ ਨਹੀਂ ਕਦ ਇਕੱਠੇ ਹੋਵਾਂਗੇ ਨਾ ਹੋਵਾਂਗੇ।
ਜ਼ੀਰੋ ਘਟ ਗਈ
ਆ ਤੈਨੂੰ ਮੇਰੇ ਪਿਆਰ ਦੀ ਯਾਰੀ ਦੀ ਸਲਾਮੀ ਦਿੰਨਾ। ਕਿਉਂ ਜੀ?
ਠੀਕ ਹੈ ਜੀ
ਇਹ ਮਿੱਤਰਾਂ ਦੀ ਯਾਰੀ ਹੈ।
ਤਾੜੀ ਮਾਰ ਦੋ ਬਾਈ ਓਏ
ਰਾਜੂ ਬਾਈ ਵੱਲੋਂ ਸਨਮਾਨਿਤ ਕੀਤਾ ਗਿਆ ਮੇਰੇ ਛੋਟੇ ਵੀਰ ਨੂੰ।
ਠੀਕ ਆ
ਇਹਦੇ ਭਰਾਵਾ ਦੇਖ ਕੇ ਕੁੜਤੇ ਚਾਦਰੇ ਨੂੰ ਸਨਮਾਨਿਤ ਮੇਰੀ। ਸੱਤ ਵਾਰੀ ਸਲਾਮ ਮੇਰੀ। ਹਾਂਜੀ। ਖੁਸ਼ ਹੋ ਮਹਾਰਾਜ?
ਖੁਸ਼ ਹਾਂ ਜੀ ਪੂਰੇ ਖੁਸ਼ ਹਾਂ ਜੀ।
ਹਾਂਜੀ ਇਹ ਵੀਡੀਓ ਬਣਾ ਕੇ ਚਾੜ ਦੇ।
ਕਮੈਂਟ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ।
ਹਾਂ ਬਾਈ ਜੀ ਕਿਵੇਂ ਲੱਗਿਆ ਬੱਕਰਾ ਤੇ ਕਿਵੇਂ ਲੱਗਿਆ ਮੁੰਡਾ ਮੋਰਨੀ ਵਾਲਾ? ਕਮੈਂਟ ਕਰ ਦਿਓ ਇੱਕ ਵਾਰ ਹਾਂ
ਹਾਂ ਮਿੱਤਰਾਂ ਦੇ ਚਾਦਰੇ ਤੇ ਪਾ ਦੇ ਮੋਰਨੀ। ਅਸੀਂ ਕਿਹੜਾ ਕਹਿੰਦਾ ਬੱਲੀਏ ਤੇਰੇ ਚੋਰ ਨੂੰ ਹਾਂ ਇਹ ਗੱਲ ਜ਼ਰੂਰੀ ਵੀਡੀਓ ਚ ਹੋਣੀ ਚਾਹੀਦੀ ਹੈ ਚਾਦਰੇ ਦੀ ਵੀਡੀਓ ਕੇਰਾਂ ਹੋਰ ਮਾਰ ਲਓ ਦੁਬਾਰੇ।
ਠੀਕ ਹੈ ਬਾਈ ਜੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਧੰਨਵਾਦ ਕਰ ਲਈ ਕਰ ਲਈ ਦੋ ਵਾਰ।
ਦੁਬਾਰੇ ਸਮਾਰ ਕੇ ਛੋਟ ਮਾਰ ਲਓ। ਕੈਮਰਾ ਥੱਲੇ ਘੁਮਾ ਲਓ ਵੀ ਰਾਜੂ ਬਾਈ ਦਾ ਜਿਗਰੀਆ ਯਾਰ ਲਿਖ ਕੇ ਪਾਉਣਾ ਹੈ।
ਰਾਜੂ ਨੂੰ ਲਾ ਕੇ ਹੀ ਦੇ ਅੱਜ ਲਾ ਕੇ ਹੀ ਦੇ।
ਰਾਜੂ ਦਾ ਯਾਰ ਫੈਨ ਨਾ ਨਾ ਨਾ
ਕੱਲੇ ਦਾ ਕੱਲੇ ਦਾ ਸ਼ਾਟ ਲੈਣਾ ਰਾਜੂ ਮਾੜਾ ਕਾ।
ਲਓ ਜੀ।